ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਾਨੂੰ ਫੋਕਲ ਪੁਆਇੰਟ ਚੌਕੀ ਮੋਗਾ ਤੋਂ ਕਾਲ ਆਈ ਸੀ ਵੀ ਕੋਟਕਪੂਰਾ ਬਾਈਪਾਸ ਤੇ ਇੱਕ ਬੱਸ ਦੇ ਥੱਲੇ ਇੱਕ ਲੇਡੀ ਜਾ ਗਈ ਆ ਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਵੀ ਉਹ ਲੇਡੀ ਬੱਸ ਚ ਉਤਰ ਰਹੇ ਸੀ ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹਨਾਂ ਦਾ ਸਿਰ ਟਾਇਰ ਦੇ ਥੱਲੇ ਆ ਗਿਆ ਤੇ ਇਹਨਾਂ ਦਾ ਨਾਮ ਕਰਮਜੀਤ ਕੌਰ ਆ ਵਾਈਫ ਆਫ ਨੱਜਰ ਸਿੰਘ ਪਿੰਡ ਡਾਂਗੀਆਂ ਜ਼ਿਲ੍ਹਾ ਲੁਧਿਆਣਾ ਜਿਨ੍ਹਾਂ ਦੀ ਉਮਰ 65 ਸਾਲ ਆ ਇਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਇਹ ਕਿਤੇ ਭੋਗ ਤੋਂ ਆ ਕੇ ਪਿੰਡ ਨੂੰ ਵਾਪਸ ਜਾ ਰਹੇ ਸੀ ਨਾਲ ਉਹਨਾਂ ਦੇ ਨੂੰ ਸੀਗੇ ਉਹ ਠੀਕ ਹੈ ਉਹਨਾਂ ਦੀ ਕਿਹੜੀ ਸਿਚੁਏਸ਼ਨ ਉਹਨਾਂ ਦਾ ਜਾਨਕੀ ਕੇਰਾ ਸਿਵਲ ਹਸਪਤਾਲ ਅਸੀਂ ਬਾਡੀ ਛੱਡ ਆਏ ਆ ਨੂੰ ਉੱਥੇ ਨਾਲ ਆ ਤੇ ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ ਅਗਲੀ ਕਾਰਵਾਈ ਜੀ ਅਸੀਂ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਛੱਡ ਆਏ ਆ ਮੋਗਾ ਦੀ ਫੋਕਲ ਪਿੰਡ ਚੌਂਕੀ ਅਗਲੀ ਕਾਰਵਾਈ ਕਰ ਰਹੀ ਆ ਤੇ ਉਨ੍ਹਾਂ ਦੇ ਦੱਸਣ ਮੁਤਾਬਕ ਬੱਸ ਦਾ ਨੰਬਰ ਕਿਸੇ ਨੇ ਉਹਨਾਂ ਨੂੰ ਦਿੱਤਾ ਤੇ ਉਹ ਬੱਸ ਵਾਲੇ ਦੀ ਭਾਲ ਵਿੱਚ ਗਏ। ਇਹ ਮਹਿਲਾ ਕਰਮਜੀਤ ਕੌਰ ਸੀ ਵਾਈਫ ਆਫ ਸਦਾਗਰ ਸਿੰਘ ਵਾਸੀ ਡਾਂਗੀਆਂ ਦੇ ਰਹਿਣ ਵਾਲੀ ਸੀ। ਇਹ ਬਗਾਪੁਰਾਣਾ ਤੋਂ ਕਿਸੇ ਭੋਗ ਤੋਂ ਸ਼ਾਮਲ ਹੋ ਕੇ ਨਾਲ ਇਹਦੀ ਨੌ ਇੱਥੇ ਕੋਟਪੂਰਾ ਬਾਈਪਾਸ ਚੌਕ 'ਚ ਉਤਰੇ ਸੀ ਇਹਨਾਂ ਨੇ ਲੁਧਿਆਣਾ ਨੂੰ ਜਾਣਾ ਸੀ। ਜਦੋਂ ਇੱਕ ਤੇ ਉੱਥੇ ਕੋਟਪੂਰਾ ਚੌਂਗ ਦੇ ਵਿੱਚ ਉਤਰੇ ਨੇ ਤੇ ਇਹ ਜਿਹੜੀ ਲੇਡੀ ਹੈ ਕਰਮਜੀਤ ਕੌਰ ਬੱਸ ਦੇ ਪਿਛਲੇ ਟਾਇਰ ਥਲੇ ਆ ਗਈ ਹੈ। ਤੇ ਜਸਦੀ ਮੌਕੇ ਦੀ ਮੌਤ ਹੋ ਗਈ ਹੈ ਤੇ ਜਿਸ ਸਮਾਜ ਸੇਵਾ ਸੋਸਾਇਟੀ ਦੀ ਮਦਦ ਨਾਲ ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਉੱਥੇ ਸਿਵਲ ਹਸਪੀਟਲ ਰਿਕਵਰ ਦਿੱਤੀ ਹੈ ਤੇ ਉਹਦੇ ਘਰ ਦੇ ਆ ਰਹੇ ਨੇ ਤੇ ਘਰ ਦੇ ਉਹਨੇ ਮੁਾਕਫ ਜਿਵੇਂ ਵੀ ਕਾਰ ਵੀ ਹੋ ਗਈ ਕਾਰ ਵੀ ਹਮ ਚੱਲ ਜਾਂਦੀ ਜਾਊਗੀ ਤੇ ਜਿਹੜਾ ਬੱਸ ਬੱਸ ਦਾ ਪਤਾ ਲੱਗਾ ਜੀ ਕਿਹੜੀ ਬੱਸ ਹਾਂਜੀ ਬੱਸ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਡੀ ਇੱਕ ਪੁਲਿਸ ਪਾਰਟੀ ਪਿੱਛੇ ਗਈ ਹੋਈ ਬੱਸ ਜਿਹੜੀ ਸਾਈਡ ਤੇ ਗਈ ਹੋਈ ਹੈ ਤੇ ਜਲਦੀ ਉਹਨੂੰ ਟ੍ਰੇਸ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਾਨੂੰ ਫੋਕਲ ਪੁਆਇੰਟ ਚੌਂਕੀ ਮੋਗਾ ਤੋਂ ਕਾਲ ਆਈ ਸੀ ਵੀ ਕੋਟਕਪੂਰਾ ਬਾਈਪਾਸ ਤੇ ਇੱਕ ਬੱਸ ਦੇ ਥੱਲੇ ਇੱਕ ਲੇਡੀ ਆ ਗਈ ਆ ਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਵੀ ਉਹ ਲੇਡੀ ਬੱਸ ਚ ਉਤਰ ਰਹੀ ਸੀ ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹਨਾਂ ਦਾ ਸਿਰ ਟਾਇਰ ਦੇ ਥੱਲੇ ਆ ਗਿਆ ਤੇ ਇਹਨਾਂ ਦਾ ਨਾਮ ਕਰਮਜੀਤ ਕੌਰ ਆ ਵਾਈਫ ਆਫ ਨੱਜਰ ਸਿੰਘ ਪਿੰਡ ਡਾਂਗੀਆਂ ਜ਼ਿਲ੍ਹਾ ਲੁਧਿਆਣਾ ਜਿਨ੍ਹਾਂ ਦੀ ਉਮਰ 65 ਸਾਲ ਆ ਉਹ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਇਹ ਕਿਤੇ ਭੋਗ ਤੋਂ ਆ ਕੇ ਪਿੰਡ ਨੂੰ ਵਾਪਸ ਜਾ ਰਹੇ ਸੀ ਨਾਲ ਉਹਨਾਂ ਦੇ ਨੂੰ ਸੀਗੇ ਉਹ ਠੀਕ ਹੈ ਉਹਨਾਂ ਦੀ ਕਿਹੜੀ ਸਿਚੁਏਸ਼ਨ ਉਹਨਾਂ ਦਾ ਜਾਨਕੀ ਕੇਰਾ ਸਿਵਲ ਹਸਪਤਾਲ ਅਸੀਂ ਬਾਡੀ ਛੱਡ ਆਏ ਆ ਨੂੰ ਉੱਥੇ ਨਾਲ ਆ ਤੇ ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ ਅਗਲੀ ਕਾਰਵਾਈ ਜੀ ਅਸੀਂ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਛੱਡ ਆਏ ਆ ਮੋਗਾ ਦੀ ਫੋਕਲ ਪਿੰਡ ਚੌਂਕੀ ਅਗਲੀ ਕਾਰਵਾਈ ਕਰ ਰਹੀ ਆ ਤੇ ਉਨ੍ਹਾਂ ਦੇ ਦੱਸਣ ਮੁਤਾਬਕ ਬੱਸ ਦਾ ਨੰਬਰ ਕਿਸੇ ਨੇ ਉਹਨਾਂ ਨੂੰ ਦਿੱਤਾ ਤੇ ਉਹ ਬੱਸ ਵਾਲੇ ਦੀ ਭਾਲ ਵਿੱਚ ਗਏ। ਤੇ ਮਹਿਲਾ ਕਰਮਜੀਤ ਕੌਰ ਸੀ ਵਾਈਫ ਹਸ다ਗਰ ਸਿੰਘ ਵਾਸੀ ਡਾਂਗੀਆਂ ਦੇ ਰਹਿਣ ਵਾਲੀ ਸੀ। ਇਹ ਬਗਾਪੁਰਾਣਾ ਤੋਂ ਕਿਸੇ ਭੋਗ ਤੋਂ ਸ਼ਾਮਲ ਹੋ ਕੇ ਨਾਲ ਇਹਦੀ ਨੌ ਇੱਥੇ ਕੋਟਪੂਰਾ ਬਾਈਪਾਸ ਚੌਕ 'ਚ ਉਤਰੇ ਸੀ ਇਹਨਾਂ ਨੇ ਲੁਧਿਆਣੇ ਨੂੰ ਜਾਣਾ ਸੀ। ਜਦੋਂ ਇੱਕ ਤੇ ਉਹ ਕੋਟਪੂਰਾ ਚੌਂਗ ਦੇ ਵਿੱਚ ਉਤਰੇ ਨੇ ਤੇ ਇਹ ਜਿਹੜੀ ਲੇਡੀ ਹੈ ਕਰਮਜੀਤ ਕੌਰ ਬੱਸ ਦੇ ਪਿਛਲੇ ਟਾਇਰ ਥਲੇ ਆ ਗਈ ਹੈ। ਤੇ ਜਸਜੀ ਮੌਕੇ ਦੀ ਮੌਤ ਹੋ ਗਈ ਹੈ ਤੇ ਜਿਸ ਸਮਾਜ ਸੇਵਾ ਸੋਸਾਇਟੀ ਦੀ ਮਦਦ ਨਾਲ ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਉੱਥੇ ਸਿਵਲ ਹਸਪੀਟਲ ਰਿਕਵਰ ਦਿੱਤੀ ਹੈ ਤੇ ਉਹਦੇ ਘਰ ਦੇ ਆ ਰਹੇ ਨੇ ਤੇ ਘਰ ਦੇ ਉਹਨੇ ਮੁਾਕਫ ਜਿਵੇਂ ਵੀ ਕਾਰ ਵੀ ਹੋਊਗੀ ਕਾਰ ਵੀ ਹਮ ਚੱਲ ਜਾਂਦੀ ਜਾਊਗੀ ਤੇ ਜਿਹੜਾ ਬੱਸ ਬੱਸ ਦਾ ਪਤਾ ਲੱਗਾ ਜੀ ਕਿਹੜੀ ਬੱਸ ਹਾਂਜੀ ਬੱਸ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਡੀ ਇੱਕ ਪੁਲਿਸ ਪਾਰਟੀ ਪਿੱਛੇ ਗਈ ਹੋਈ ਬੱਸ ਜਿਹੜੀ ਸਾਈਡ ਤੇ ਗਈ ਹੋਈ ਹੈ ਤੇ ਜਲਦੀ ਉਹਨੂੰ ਟ੍ਰੇਸ ਕਰਨਾ ਹੈ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप